ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਗਿਆ ਅਤੇ ਉਮੀਦ ਮੁਤਾਬਿਕ ਸੱਤਾ ਧਿਰ ਨੇ ਆਪਣੇ ਸੋਹਲੇ ਗਾਏ, ਰੰਗਲਾ ਪੰਜਾਬ ਬਣਾਵਾਂਗੇ, ਬਦਲਦਾ ਪੰਜਾਬ ਬਣਾ ਰਹੇ ਹਾਂ, ਇਸ ਤਰ੍ਹਾਂ ਦੀਆਂ ਸਟੇਟਮੈਂਟਸ ਉਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਅਤੇ ਵਿਰੋਧੀ ਧਿਰਾਂ ਵੱਲੋਂ ਵੀ ਉਮੀਦ ਮੁਤਾਬਿਕ ਹੀ ਬਜਟ ਜਿਹੜਾ ਹੈ ਉਸ ਨੂੰ ਨਿੰਦਿਆ ਗਿਆ, ਭੰਡਿਆ ਗਿਆ। ਸਰਕਾਰ ਦੇ ਪੱਲੇ ਕੁਝ ਹੈ ਹੀ ਨਹੀਂ ਤਾਂ ਇਹਨਾਂ ਨੇ ਖਰਚਣਾ ਕਿੱਥੇ ਹੈ, ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵਿਰੋਧੀ ਧਿਰਾਂ ਵੱਲੋਂ ਵੀ ਹੋਈਆਂ। ਜ਼ਿਆਦਾਤਰ ਮਾਹਿਰ ਇਹ ਕਹਿ ਰਹੇ ਨੇ ਕਿ ਜੀਐਸਟੀ ਆਉਣ ਤੋਂ ਬਾਅਦ ਹੁਣ ਸੂਬਾ ਸਰਕਾਰਾਂ ਕੋਲ ਬਜਟ ਦੇ ਵਿੱਚ ਕਰਨ ਲਈ ਕੁਝ ਜ਼ਿਆਦਾ ਬਚਦਾ ਨਹੀਂ ਹੈ, ਕੋਈ ਨਵੇਂ ਟੈਕਸ ਉਹਨਾਂ ਵੱਲੋਂ ਲਾਏ ਨਹੀਂ ਜਾ ਸਕਦੇ। ਸਿਰਫ ਇੱਕ ਕਾਗਜ਼ੀ ਕਾਰਵਾਈ ਬਣ ਕੇ ਬਜਟ ਰਹਿ ਗਿਆ ਹੈ। ਮੁਨੀਮਾਂ ਵਾਂਗੂ ਸਿਰਫ ਐਂਟਰੀਆਂ ਹੀ ਕਰਨੀਆਂ ਨੇ ਕਿ ਪੈਸਾ ਆਊਗਾ ਕਿੱਥੋਂ ਅਤੇ ਜਾਏਗਾ ਕਿੱਥੇ। ਆਪਾਂ ਵੀ ਖੈਰ ਇਸੇ ਗੱਲ ਦੀ, ਇਸੇ ਚਰਚਾ ਦੀ ਸ਼ੁਰੂਆਤ ਇਸ ਗੱਲ ਤੋਂ ਹੀ ਕਰਦੇ ਹਾਂ ਕਿ ਜਿਹੜੇ ਮੁਨੀਮ ਜੀ ਦੀਆਂ ਐਂਟਰੀਆਂ ਨੇ ਉਹ ਕੀ ਕਹਿੰਦੀਆਂ ਹਨ, ਪੈਸਾ ਆਊਗਾ ਕਿੱਥੋਂ, ਇਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ। ਤਰੇਹਠ ਹਜ਼ਾਰ ਦੋ ਸੌ ਪੰਜਾਹ ਕਰੋੜ ਰੁਪਇਆ, ਜਿਹੜਾ ਕਿ ਕੁੱਲ ਬਜਟ ਆਊਟਲੇ ਦਾ ਉਨਤਾਲੀ ਫੀਸਦੀ ਲਗਭਗ ਬਣਦਾ ਹੈ, ਉਹ ਸੂਬਾ ਆਪਣੇ ਟੈਕਸ ਦੇ ਮਾਲੀਏ ਵਜੋਂ ਇਕੱਠਾ ਕਰੇਗਾ। ਇਸ ਤੋਂ ਬਾਅਦ ਅਗਲੀ ਵੱਡੀ ਰਕਮ ਜੋ ਐਂਟਰੀ ਦੇ ਵਿੱਚ ਆਉਂਦੀ ਹੈ ਉਹ ਹੈ ਕਰਜ਼ੇ ਦੀ। ਪੰਜਾਬ ਸਰਕਾਰ ਵਿੱਤੀ ਵਰ੍ਹੇ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਉਣੰਜਾ ਹਜ਼ਾਰ ਨੌ ਸੌ ਕਰੋੜ ਰੁਪਏ ਦਾ ਕਰਜ਼ਾ ਚੱਕੇਗੀ। ਸਿਰਫ ਸੌ ਕਰੋੜ ਦਾ ਫਰਕ ਰਹਿ ਗਿਆ, ਨਹੀਂ ਇਹ ਰਕਮ ਜਿਹੜੀ ਹੈ ਪੂਰੇ ਪੰਜਾਹ ਹਜ਼ਾਰ ਕਰੋੜ ਦੀ ਬਣ ਜਾਂਦੀ। ਜਿਹੜਾ ਉਣੰਜਾ ਹਜ਼ਾਰ ਨੌ ਸੌ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਕਰਜ਼ਾ ਲਿਆ ਜਾਣਾ ਹੈ, ਇਸ ਨਾਲ ਪੰਜਾਬ ਉੱਪਰ ਚੜ੍ਹੇ ਹੋਏ ਕਰਜ਼ੇ ਦੀ ਰਕਮ ਜਿਹੜੀ ਹੈ ਉਹ ਚਾਰ ਲੱਖ ਕਰੋੜ ਤੋਂ ਪਾਰ ਹੋ ਜਾਏਗੀ ਅਤੇ ਕੁੱਲ ਕਰਜ਼ਾ ਜਦੋਂ ਇਹ ਵਿੱਤੀ ਵਰ੍ਹਾ ਖਤਮ ਹੋਏਗਾ ਚਾਰ ਲੱਖ ਸਤਾਰਾਂ ਹਜ਼ਾਰ ਇੱਕ ਸੌ ਛੱਤੀ ਕਰੋੜ ਰੁਪਏ ਦੇ ਉੱਪਰ ਪਹੁੰਚ ਜਾਏਗਾ। ਇਹ ਸਿਰਫ ਉਹ ਕਰਜ਼ਾ ਹੈ ਜਿਹੜਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਜਾਂ ਆਰ ਬੀ ਆਈ ਤੋਂ ਕਹਿ ਲਈਏ ਉਸ ਤੋਂ ਲਿਆ ਹੋਇਆ ਹੈ। ਇਸ ਤੋਂ ਬਾਕੀ ਜਿਹੜਾ ਅਲੱਗ-ਅਲੱਗ ਵਿਭਾਗਾਂ ਨੇ ਜ਼ਮੀਨਾਂ, ਬਿਲਡਿੰਗਾਂ ਗਹਿਣੇ ਕਰ ਕਰਕੇ ਕਰਜ਼ਾ ਲਿਆ ਹੋਇਆ ਹੈ, ਉਹ ਇਸ ਦੇ ਵਿੱਚ ਨਹੀਂ ਆਉਂਦਾ, ਉਹ ਅਲੱਗ ਹੈ, ਉਹ ਵੀ ਇੱਕ ਬਹੁਤ ਵੱਡੀ ਰਕਮ ਹੈ। ਖੈਰ ਆਪਾਂ ਸਿਰਫ ਇਸ ਦੀ ਗੱਲ ਹੀ ਕਰਦੇ ਹਾਂ ਜੋ ਸਿੱਧਾ ਸਿੱਧਾ ਸਰਕਾਰੀ ਅੰਕੜਿਆਂ ਦੇ ਵਿੱਚ ਗਿਣਿਆ ਜਾਂਦਾ ਹੈ। ਇਸੀ ਚਾਲੂ ਵਿੱਤ ਵਰ੍ਹੇ ਵਿੱਚ ਪੰਜਾਬ ਸਰਕਾਰ ਨੇ ਛੱਤੀ ਹਜ਼ਾਰ ਅੱਠ ਸੌ ਵੀਹ ਕਰੋੜ ਕਰਜ਼ੇ ਦੀ ਵਾਪਸੀ ਦੇ ਉੱਪਰ ਖਰਚੇ ਨੇ, ਜਿਨ੍ਹਾਂ ਵਿੱਚੋਂ ਬਾਰਾਂ ਹਜ਼ਾਰ ਅੱਠ ਸੌ ਛਿਆਹਠ ਕਰੋੜ ਰੁਪਏ ਮੂਲ ਦਾ ਭੁਗਤਾਨ ਹੈ ਅਤੇ ਤੇਈ ਹਜ਼ਾਰ ਨੌ ਸੌ ਤਰਵੰਜਾ ਕਰੋੜ ਰੁਪਏ ਵਿਆਜ ਦੇ ਤਾਰੇ ਗਏ ਹੈ। ਅਗਲੇ ਸਾਲ ਇਹ ਕੁੱਲ ਰਕਮ ਜਿਹੜੀ ਹੈ ਉਹ ਵੱਧ ਕੇ ਤਰਤਾਲੀ ਹਜ਼ਾਰ ਇੱਕ ਸੌ ਚੁਰਾਨਵੇਂ ਕਰੋੜ ਰੁਪਇਆ ਹੋ ਜਾਵੇਗੀ, ਜਿਸ ਵਿੱਚੋਂ ਅਠਾਰਾਂ ਹਜ਼ਾਰ ਇੱਕ ਸੌ ਅਠਾਨਵੇਂ ਕਰੋੜ ਰੁਪਏ ਮੂਲ ਕਰਜ਼ਾ ਵਾਪਸ ਕੀਤਾ ਜਾਵੇਗਾ ਅਤੇ ਚੌਵੀ ਹਜ਼ਾਰ ਨੌ ਸੌ ਪਚਾਨਵੇਂ ਕਰੋੜ ਰੁਪਏ ਵਿਆਜ ਦੇ ਤਾਰੇ ਜਾਣਗੇ। ਇਹ ਜਿਹੜਾ ਹੈ ਪੰਜਾਬ ਦੇ ਉੱਪਰ ਚੜ੍ਹੇ ਹੋਏ ਕਰਜ਼ੇ ਦਾ ਹਾਲ ਹੈ। ਇਸ ਸਾਲ ਲਗਭਗ ਸੈਂਤੀ ਹਜ਼ਾਰ ਕਰੋੜ ਰੁਪਇਆ ਉਹਦੀ ਵਾਪਸੀ ਦੇ ਉੱਤੇ ਚਲਿਆ ਗਿਆ ਹੈ। ਅਗਲੀ ਵਾਰ ਤਰਤਾਲੀ ਹਜ਼ਾਰ ਇੱਕ ਸੌ ਚੁਰਾਨਵੇਂ ਕਰੋੜ ਰੁਪਏ ਵਾਪਸ ਕੀਤੇ ਜਾਣਗੇ। ਕਰਜ਼ਾ ਫਿਰ ਵੀ ਘਟ ਨਹੀਂ ਰਿਹਾ ਹੈ, ਲਗਾਤਾਰ ਵੱਧ ਰਿਹਾ ਹੈ ਤੇ ਉਸ ਦੀ ਵਾਪਸੀ ਲਈ ਜੋ ਪੈਸੇ ਖਰਚ ਰਹੇ ਨੇ ਉਹ ਵੀ ਸਾਲਾਨਾ ਹਰ ਸਾਲ ਲਗਾਤਾਰ ਵੱਧਦੇ ਜਾ ਰਹੇ। ਇਸ ਤੋਂ ਬਾਅਦ ਨੰਬਰ ਆਉਂਦਾ ਹੈ ਜੀ ਸੂਬਾ ਸਰਕਾਰ ਵੱਲੋਂ ਟੈਕਸ ਤੋਂ ਬਿਨਾਂ ਜੋ ਮਾਲੀਆ ਇਕੱਠਾ ਕੀਤਾ ਜਾਂਦਾ ਹੈ, ਕਮਾਈ ਕੀਤੀ ਜਾਂਦੀ ਹੈ, ਉਸ ਦਾ ਨੰਬਰ ਆਉਂਦਾ ਹੈ। ਬਾਰਾਂ ਹਜ਼ਾਰ ਦੋ ਸੌ ਗਿਆਰਾਂ ਕਰੋੜ ਰੁਪਏ ਇਸ ਕਮਾਈ ਤੋਂ ਆਉਣਗੇ, ਜਿਹਨੂੰ ਨਾਨ ਟੈਕਸ ਰੈਵਨਿਊ ਕਿਹਾ ਜਾਂਦਾ ਹੈ। ਟੈਕਸ ਤੋਂ ਇਲਾਵਾ ਪੰਜਾਬ ਸਰਕਾਰ ਜੋ ਵੀ ਕਮਾਈ ਕਰਦੀ ਹੈ ਉਸ ਤੋਂ ਬਾਰਾਂ ਹਜ਼ਾਰ ਦੋ ਸੌ ਗਿਆਰਾਂ ਕਰੋੜ ਰੁਪਏ ਇਕੱਠੇ ਹੋਣਗੇ। ਇਸ ਤੋਂ ਅਗਲੀ ਐਂਟਰੀ ਹੈ ਕੇਂਦਰ ਤੋਂ ਜੋ ਟੈਕਸ ਦਾ ਹਿੱਸਾ ਸੂਬੇ ਨੂੰ ਆਉਂਦਾ ਹੈ। ਇਸ ਹਿੱਸੇ ਵਜੋਂ ਪੰਜਾਬ ਸਰਕਾਰ ਨੂੰ ਪੱਚੀ ਹਜ਼ਾਰ ਸੱਤ ਸੌ ਚਾਰ ਕਰੋੜ ਰੁਪਏ ਕੇਂਦਰ ਤੋਂ ਟੈਕਸਾਂ ਦੇ ਹਿੱਸੇ ਦੇ ਤੌਰ ਤੇ ਮਿਲਣਗੇ। ਜੇ ਆਪਾਂ ਜੀ ਐਸ ਟੀ ਕਹਿ ਲਈਏ ਜਾਂ ਜੋ ਵੀ ਟੈਕਸ ਸੈਂਟਰਲ ਟੈਕਸ ਹੁੰਦੇ ਨੇ ਪੂਲ, ਉਸ ਦੇ ਵਿੱਚੋਂ ਜਿਹੜਾ ਸਟੇਟ ਦਾ ਹਿੱਸਾ ਹੁੰਦਾ, ਪੰਜਾਬ ਦਾ ਹਿੱਸਾ ਹੈ, ਉਹ ਪੱਚੀ ਹਜ਼ਾਰ ਸੱਤ ਸੌ ਚਾਰ ਕਰੋੜ ਰੁਪਏ। ਅਗਲੀ ਵੱਡੀ ਰਕਮ ਜੋ ਕਿ ਪੰਜਾਬ ਨੂੰ ਮਿਲਣੀ ਹੈ ਉਹ ਹੈ ਦਸ ਹਜ਼ਾਰ ਪੰਜ ਸੌ ਛਿਹੱਤਰ ਕਰੋੜ ਰੁਪਏ, ਜੋ ਕਿ ਕੇਂਦਰ ਸਰਕਾਰ ਵੱਲੋਂ ਵਿੱਤੀ ਸਹਾਇਤਾ ਦੇ ਰੂਪ ਦੇ ਵਿੱਚ ਦਿੱਤੀ ਜਾਣੀ ਹੈ, ਜਿਸ ਨੂੰ ਆਪਾਂ ਹੋਰ ਭਾਸ਼ਾ ਦੇ ਵਿੱਚ ਗ੍ਰਾਂਟ ਇਨ ਏਡ ਦੇ ਨਾਮ ਨਾਲ ਵੀ ਜਾਣਦੇ ਹਾਂ। ਮਤਲਬ ਵਿੱਤੀ ਸਹਾਇਤਾ ਕੇਂਦਰ ਸਰਕਾਰ ਵੱਲੋਂ ਜੋ ਮਿਲਣੀ ਹੈ ਉਹ ਹੈ ਦਸ ਹਜ਼ਾਰ ਪੰਜ ਸੌ ਛਿਹੱਤਰ ਕਰੋੜ ਰੁਪਏ। ਇਸ ਤੋਂ ਇਲਾਵਾ ਛੇ ਸੌ ਨੱਬੇ ਕਰੋੜ ਰੁਪਇਆ ਕਰਜ਼ੇ ਤੋਂ ਬਿਨਾਂ ਹੋਰ ਰੂਪਾਂ ਵਿੱਚ ਆਉਣਾ ਹੈ, ਜਿਹਨੂੰ ਅਸੀਂ ਨਾਨ ਡੈਬਟ ਰਸੀਟਸ ਕਹਿ ਦਿੰਦੇ ਹਾਂ, ਉਹ ਵੀ ਪੰਜਾਬ ਸਰਕਾਰ ਨੂੰ ਮਿਲਣਾ ਹੈ। ਸੋ ਕੁੱਲ ਮਿਲਾ ਕੇ ਜੋ ਕੁਛ ਹੁਣ ਤੱਕ ਤੁਹਾਨੂੰ ਦੱਸਿਆ, ਇਹ ਪੰਜਾਬ ਸਰਕਾਰ ਦੀ ਅਗਲੇ ਸਾਲ ਦੀ ਕਮਾਈ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਖਰਚੇ ਦੀ ਕਿ ਇਹ ਪੈਸਾ ਕਿੱਥੇ ਕਿੱਥੇ ਖਰਚ ਹੋਣਾ ਹੈ। ਛੱਤੀ ਹਜ਼ਾਰ ਚਾਰ ਸੌ ਅਠਾਈ ਕਰੋੜ ਰੁਪਇਆ ਪੰਜਾਬ ਸਰਕਾਰ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਦੇ ਵਿੱਚ ਖਰਚ ਕਰ ਦੇਵੇਗੀ ਅਤੇ ਵੀਹ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਏ ਜਿਹੜੇ ਨੇ ਉਹ ਰਿਟਾਇਰਡ ਮੁਲਾਜ਼ਮਾਂ ਨੂੰ ਪੈਨਸ਼ਨ ਦੇਣ ਦੇ ਉੱਪਰ ਜਾਂ ਉਹਨਾਂ ਦੇ ਜਿਹੜੇ ਬਾਕੀ ਭੱਤੇ ਨੇ, ਰਿਟਾਇਰਮੈਂਟ ਬੈਨੀਫਿਟਸ ਜਿਹੜੇ ਕਿਹਾ ਜਾਂਦਾ ਹੈ, ਉਸ ਦੇ ਉੱਪਰ ਖਰਚੇ ਜਾਣਗੇ।
ਸੋ ਛੱਤੀ ਹਜ਼ਾਰ ਚਾਰ ਸੌ ਅਠਾਈ ਕਰੋੜ ਤਨਖਾਹਾਂ ਦਾ ਤੇ ਵੀਹ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਇਆ ਪੈਨਸ਼ਨਾਂ ਦਾ ਤੇ ਭੱਤਿਆਂ ਦਾ, ਇਹ ਸਿੱਧਾ ਸਿੱਧਾ ਮਾਈਨਸ ਹੋ ਜਾਣਾ ਹੈ, ਖਰਚ ਹੋ ਜਾਣਾ। ਚੌਵੀ ਹਜ਼ਾਰ ਨੌ ਸੌ ਪਚਾਨਵੇਂ ਕਰੋੜ ਪਹਿਲਾਂ ਤੋਂ ਗਏ ਹੋਏ ਕਰਜ਼ੇ ਦਾ ਵਿਆਜ ਦੇਣਾ ਹੈ ਅਤੇ ਅਠਾਰਾਂ ਹਜ਼ਾਰ ਇੱਕ ਸੌ ਅਠਾਨਵੇਂ ਕਰੋੜ ਅਸੀਂ ਮੂਲ ਵਾਪਸੀ ਜਿਹੜੀ ਹੈ ਕਰਜ਼ੇ ਦੀ ਉਹ ਕਰਨੀ। ਇਸ ਤੋਂ ਬਾਅਦ ਵੀਹ ਹਜ਼ਾਰ ਪੰਜ ਸੌ ਕਰੋੜ ਰੁਪਏ ਜਿਹੜੀ ਮੁਫਤ ਬਿਜਲੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਚਾਹੇ ਉਹ ਕਿਸਾਨਾਂ ਦੀ ਮੋਟਰਾਂ ਵਾਲੀ ਬਿਜਲੀ ਹੋਵੇ ਜਾਂ ਫਿਰ ਆਮ ਘਰਾਂ ਦੀ ਜਿਹੜੇ ਘਰੇਲੂ ਖਪਤਕਾਰਾਂ ਦੀ ਬਿਜਲੀ ਤਿੰਨ ਸੌ ਯੂਨਿਟ ਤੱਕ ਮਾਫ ਕੀਤੀ ਗਈ ਹੈ, ਉਸ ਦਾ ਕੁੱਲ ਮਿਲਾ ਕੇ ਵੀਹ ਹਜ਼ਾਰ ਪੰਜ ਸੌ ਕਰੋੜ ਰੁਪਇਆ ਉਸ ਬਿਜਲੀ ਸਬਸਿਡੀ ਦੇ ਵਿੱਚ ਚਲਾ ਜਾਂਦਾ। ਛੇ ਹਜ਼ਾਰ ਸੱਤ ਸੌ ਇਕਾਨਵੇਂ ਕਰੋੜ ਰੁਪਏ ਜਿਹੜੇ ਪੇਂਡੂ ਜਾਂ ਸ਼ਹਿਰੀ ਲੋਕਲ ਬਾਡੀਜ਼ ਨੇ ਉਹਨਾਂ ਨੂੰ ਚਲਾ ਜਾਂਦਾ ਹੈ ਤੇ ਦਸ ਹਜ਼ਾਰ ਤਿੰਨ ਸੌ ਦੋ ਕਰੋੜ ਰੁਪਇਆ ਇਹ ਰੱਖਿਆ ਗਿਆ ਹੈ ਕੈਪੀਟਲ ਐਕਸਪੈਂਡੀਚਰ ਲਈ, ਮਤਲਬ ਵਿਕਾਸ ਕਾਰਜਾਂ ਤੇ ਖਰਚ ਕੀਤੇ ਜਾਣਗੇ ਦਸ ਹਜ਼ਾਰ ਤਿੰਨ ਸੌ ਦੋ ਕਰੋੜ ਰੁਪਏ। ਹੁਣ ਇਹਦੇ ਵਿੱਚ ਵੀ ਜ਼ਿਆਦਾ ਕੋਈ ਖੁਸ਼ ਹੋਣ ਦੀ ਲੋੜ ਨਹੀਂ ਹੈ ਕਿ ਦਸ ਹਜ਼ਾਰ ਤਿੰਨ ਸੌ ਦੋ ਕਰੋੜ ਰੁਪਏ ਵਿਕਾਸ ਕਾਰਜਾਂ ਤੇ ਪੰਜਾਬ ਸਰਕਾਰ ਖਰਚੇਗੀ, ਕਿਉਂਕਿ ਪੈਸੇ ਖਰਚਣ ਦਾ ਸਰਕਾਰ ਦਾ ਪਿਛਲਾ ਜਿਹੜਾ ਰਿਕਾਰਡ ਹੈ, ਖਾਸ ਕਰ ਕੈਪੀਟਲ ਐਕਸਪੈਂਡੀਚਰ ਦਾ, ਉਹ ਕੋਈ ਬਹੁਤਾ ਵਧੀਆ ਨਹੀਂ ਹੈ। ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਚੁਰੰਜਾ ਕਰੋੜ ਦਸ ਹਜ਼ਾਰ ਤਿੰਨ ਸੌ ਚੁਰੰਜਾ ਕਰੋੜ ਰੁਪਏ ਰੱਖੇ ਗਏ ਸੀ ਤੇ ਬਾਅਦ ਵਿੱਚ ਇਹਨਾਂ ਨੂੰ ਰਿਵਾਈਜ਼ ਕਰਕੇ ਘਟਾ ਕੇ ਛੇ ਹਜ਼ਾਰ ਚਾਰ ਸੌ ਛੇ ਕਰੋੜ ਕਰ ਦਿੱਤਾ ਗਿਆ ਸੀ। ਪਰ ਫਰਵਰੀ ਦੋ ਹਜ਼ਾਰ ਚੌਵੀ ਤੱਕ ਜਦੋਂ ਬਜਟ ਪੇਸ਼ ਹੁੰਦਾ ਹੈ, ਪੰਜਾਬ ਸਰਕਾਰ ਨੇ ਕੁੱਲ ਤਿੰਨ ਹਜ਼ਾਰ ਨੌ ਸੌ ਸਤਾਹਠ ਰੁਪਏ ਹੀ ਖਰਚ ਕੀਤੇ ਸਨ। ਰੱਖੇ ਦਸ ਹਜ਼ਾਰ ਤਿੰਨ ਸੌ ਚੁਰੰਜਾ ਸੀ, ਘਟਾ ਕੇ ਛੇ ਹਜ਼ਾਰ ਚਾਰ ਸੌ ਛੇ ਕੀਤੇ, ਲੇਕਿਨ ਖਰਚ ਕੁੱਲ ਤਿੰਨ ਹਜ਼ਾਰ ਨੌ ਸੌ ਸਤਾਹਠ ਕਰੋੜ ਹੀ ਕੀਤੇ। ਬਹੁਤਾ ਵਧੀਆ ਕੰਮ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਇਹ ਕਿਹਾ ਜਾ ਸਕਦਾ। ਬਜਟ ਵਿੱਚ ਜਿਹੜਾ ਇਹ ਸੀਗਾ ਦੋ ਹਜ਼ਾਰ ਚੌਵੀ ਪੱਚੀ ਦਾ, ਇਸ ਸਾਲ ਦਾ ਚਾਲੂ ਵਿੱਤੀ ਵਰ੍ਹਾ ਹੈ, ਉਹਦੇ ਵਿੱਚ ਪਿਛਲੀ ਵਾਰ ਦਸ ਹਜ਼ਾਰ ਤਿੰਨ ਸੌ ਚੁਰੰਜਾ ਤੋਂ ਘਟਾ ਕੇ ਪਹਿਲਾਂ ਹੀ ਅੱਠ ਹਜ਼ਾਰ ਤਿੰਨ ਸੌ ਛਿਆਲੀ ਕਰੋੜ ਰੁਪਏ ਉਹ ਰੱਖੇ ਸੀ, ਲੇਕਿਨ ਫਰਵਰੀ ਦੋ ਹਜ਼ਾਰ ਪੱਚੀ ਤੱਕ ਆਉਂਦੇ ਆਉਂਦੇ ਪੰਜਾਬ ਸਰਕਾਰ ਕੁੱਲ ਪੰਜ ਹਜ਼ਾਰ ਸੱਤ ਸੌ ਅਠੱਤਰ ਕਰੋੜ ਰੁਪਏ ਹੀ ਖਰਚ ਸਕੀ ਹੈ। ਪਿਛਲੇ ਸਾਲ ਨਾਲੋਂ ਖਰਚਾ ਥੋੜ੍ਹਾ ਜ਼ਿਆਦਾ ਕਰਤਾ ਹੈ, ਲੇਕਿਨ ਫਿਰ ਵੀ ਬਜਟ ਵਿੱਚ ਜਿੰਨੇ ਰੱਖੇ ਗਏ ਸੀ ਪੈਸੇ, ਉਹ ਪੂਰੇ ਤੌਰ ਤੇ ਫਰਵਰੀ ਦੋ ਹਜ਼ਾਰ ਪੱਚੀ ਤੱਕ ਪੰਜਾਬ ਸਰਕਾਰ ਖਰਚ ਨਹੀਂ ਕਰ ਸਕੀ ਹੈ। ਇਹ ਵੀ ਨਹੀਂ ਕਿ ਕੋਈ ਬਹੁਤ ਵੱਡੀ ਰਕਮ ਰੱਖੀ ਗਈ ਹੋਵੇ ਜਾਂ ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਵਿਕਾਸ ਦੇ ਕੰਮ ਇੰਨੇ ਜ਼ਿਆਦਾ ਕਰ ਲਏ ਗਏ ਹੋਣ ਕਿ ਪੈਸਾ ਕਿਤੇ ਹੋਰ ਖਰਚਣ ਨੂੰ ਬਚਿਆ ਹੀ ਨਹੀਂ ਸੀ। ਬਹੁਤ ਅਜਿਹੀਆਂ ਥਾਵਾਂ ਨੇ ਜਿੱਥੇ ਪੰਜਾਬ ਬਹੁਤ ਪਛੜਿਆ ਹੋਇਆ ਹੈ ਆਪਾਂ ਕਹਿ ਸਕਦੇ ਹਾਂ, ਜਿੱਥੇ ਵਿਕਾਸ ਕਾਰਜਾਂ ਦੇ ਉੱਪਰ ਪੈਸਾ ਖਰਚ ਹੋ ਸਕਦਾ ਸੀ, ਕੀਤਾ ਜਾ ਸਕਦਾ ਸੀ, ਲੇਕਿਨ ਇਹ ਅਣਗਹਿਲੀ ਲਾ ਲਓ, ਅਵੇਸਲਾਪਣ ਲਾ ਲਓ, ਪੈਸੇ ਹਜੇ ਤੱਕ ਵੀ ਪੂਰੇ ਖਰਚ ਨਹੀਂ ਕਰ ਸਕੀ ਪੰਜਾਬ ਸਰਕਾਰ। ਸੋ ਬਹੁਤੀਆਂ ਉਮੀਦਾਂ ਰੱਖਣ ਦੀ ਲੋੜ ਨਹੀਂ ਹੈ ਕਿ ਵਿਕਾਸ ਵਿੱਚ ਜੋ ਦਸ ਹਜ਼ਾਰ ਤਿੰਨ ਸੌ ਦੋ ਕਰੋੜ ਰੁਪਏ ਰੱਖੇ ਗਏ ਨੇ ਉਹ ਖਰਚ ਕਰ ਹੀ ਦਿੱਤੇ ਜਾਣਗੇ ਜਾਂ ਖਰਚ ਹੋ ਹੀ ਜਾਣਗੇ। ਇਸ ਤਰ੍ਹਾਂ ਦੀ ਉਮੀਦ ਘੱਟ ਹੀ ਰੱਖੀ ਜਾ ਸਕਦੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਵੱਡੀਆਂ ਵੱਡੀਆਂ ਘੋਸ਼ਣਾਵਾਂ ਦੀ, ਐਲਾਨ ਜੋ ਸਰਕਾਰ ਵੱਲੋਂ ਕੀਤੇ ਗਏ ਨੇ ਬਜਟ ਦੇ ਵਿੱਚ। ਪਹਿਲਾਂ ਤਾਂ ਸਭ ਤੋਂ ਵੱਡਾ ਮੁੱਦਾ ਜੋ ਉਹਨਾਂ ਵੱਲੋਂ ਉਭਾਰਿਆ ਗਿਆ ਹੈ ਉਹ ਹੈ ਯੁੱਧ ਨਸ਼ੇ ਵਿਰੁੱਧ, ਇਸ ਨੂੰ ਹੋਰ ਤਕੜਾ ਕਰਨਾ ਪੰਜਾਬ ਸਰਕਾਰ ਕਹਿੰਦਾ ਸਾਡੀ ਪ੍ਰਾਇਓਰਟੀ ਹੈ। ਚੀਮਾ ਸਾਹਿਬ ਕਹਿੰਦੇ ਨੇ ਕਿ ਬੀਐਸਐਫ ਦਾ ਕੰਮ ਹੈ ਸਰਹੱਦਾਂ ਦੇ ਉੱਤੇ ਨਸ਼ੇ ਨੂੰ ਰੋਕਣ ਦਾ, ਪਰ ਅਸੀਂ ਹੁਣ ਉਹਨਾਂ ਦੀ ਮਦਦ ਦੇ ਲਈ ਪੰਜ ਹਜ਼ਾਰ ਹੋਮਗਾਰਡਾਂ ਨੂੰ ਤੈਨਾਤ ਕਰਾਂਗੇ as a second line of defence. ਇਹ ਸੂਬੇ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਬਤੌਰ ਦੂਜੀ ਕਤਾਰ ਦੇ ਰੱਖਿਆ ਦੇ ਲਈ ਐਡੀ ਵੱਡੀ ਤੈਨਾਤੀ ਕੀਤੀ ਗਈ ਹੈ। ਹੁਣ ਇਹ ਕਦਮ ਕਿੰਨਾ ਕੁ ਕਾਰਗਰ ਹੁੰਦਾ ਹੈ ਇਹ ਤਾਂ ਸਮਾਂ ਹੀ ਦੱਸੇਗਾ, ਪਰ ਇਸ ਦੇ ਨਾਲ ਨਾਲ ਆਧੁਨਿਕ ਤਕਨੀਕ ਦੇ ਨਾਲ ਦੁਨੀਆ ਦੇ ਸਭ ਤੋਂ ਬਿਹਤਰ ਟੈਕਨੋਲੋਜੀ ਵਾਲੇ ਐਂਟੀ ਡਰੋਨ ਸਿਸਟਮ ਦੀ ਵੀ ਜਿਹੜੀ ਹੈ ਉਹ ਤੈਨਾਤੀ ਕੀਤੀ ਜਾਵੇਗੀ। ਬਾਰਡਰ ਦੇ ਉੱਤੇ ਉਹ ਐਂਟੀ ਡਰੋਨ ਸਿਸਟਮ ਲਗਾਏ ਜਾਣਗੇ, ਜਿਨ੍ਹਾਂ ਦੀ ਟੈਸਟਿੰਗ ਪਿੱਛੇ ਜਿਹੇ ਪੰਜਾਬ ਸਰਕਾਰ ਦੇ ਮੰਤਰੀਆਂ ਵੱਲੋਂ ਕੀਤੀ ਗਈ ਹੈ, ਤਾਂ ਕਿ ਡਰੋਨਾਂ ਦੇ ਰਾਹੀਂ ਜਿਹੜਾ ਨਸ਼ਾ ਆ ਰਿਹਾ ਹੈ ਸੀਮਾ ਪਾਰ ਤੋਂ, ਸਰਹੱਦ ਤੋਂ, ਬਾਰਡਰ ਤੋਂ, ਉਸ ਦੀ ਰੋਕਥਾਮ ਕੀਤੀ ਜਾਵੇ, ਉਸ ਨੂੰ ਰੋਕਿਆ ਜਾਵੇ। ਇਸ ਤੋਂ ਇਲਾਵਾ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਨੌ ਸੌ ਉਨਾਸੀ ਕਰੋੜ ਰੁਪਏ ਖਰਚੇ ਜਾਣਗੇ। ਹਰ ਪਿੰਡ ਦੇ ਵਿੱਚ ਇੰਡੋਰ ਜਿੰਮ ਬਣਾਇਆ ਜਾਏਗਾ, ਮੈਦਾਨ ਜਿਹੜੇ ਨੇ ਖੇਡਾਂ ਦੇ ਮੈਦਾਨ, ਗਰਾਊਂਡ, ਉਹ ਤਿਆਰ ਕੀਤੇ ਜਾਣਗੇ, ਵੱਖਰੇ ਰਨਿੰਗ ਟਰੈਕ ਨੇ ਉਹ ਬਣਾਏ ਜਾਣਗੇ ਤਾਂ ਕਿ ਐਥਲੈਟਿਕਸ ਦੇ ਵਿੱਚ ਲੋਕ ਹਿੱਸਾ ਲੈ ਸਕਣ। ਇਹ ਸਾਰਾ ਕੁਝ ਕਰਨ ਦਾ ਉਦੇਸ਼ ਇਹ ਹੈ ਕਿ ਬੱਚਿਆਂ ਅਤੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ। ਚੀਮਾ ਸਾਹਿਬ ਦੇ ਦੱਸਣ ਮੁਤਾਬਿਕ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਅਕਾਲੀ ਅਤੇ ਕਾਂਗਰਸੀ ਸਰਕਾਰਾਂ ਨੇ ਮਿਲ ਕੇ ਵੀ ਇੰਨਾ ਪੈਸਾ ਦਸਾਂ ਸਾਲਾਂ ਦੇ ਵਿੱਚ ਖੇਡਾਂ ਦੇ ਉੱਤੇ ਨਹੀਂ ਖਰਚਿਆ ਜਿੰਨਾ ਕਿ ਇੱਕ ਸਾਲ ਦੇ ਵਿੱਚ ਮੌਜੂਦਾ ਸਰਕਾਰ ਖਰਚਣ ਜਾ ਰਹੀ ਹੈ। ਸੋ ਖੇਡਾਂ ਨੂੰ ਵੱਡੇ ਪੱਧਰ ਤੇ ਉਤਸ਼ਾਹਿਤ ਕੀਤਾ ਜਾਏਗਾ ਤਾਂ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ। ਹੁਣ ਇਸ ਖੇਤਰ ਦੇ ਵਿੱਚ ਕਿਹੜੀ ਖੇਡ ਜ਼ਿਆਦਾ ਮਕਬੂਲ ਹੈ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੀ ਖੇਡ ਜ਼ਿਆਦਾ ਪਪੂਲਰ ਹੈ, ਉਸ ਮੁਤਾਬਿਕ ਹੀ ਸਾਰੀ ਪਲੈਨਿੰਗ ਕੀਤੀ ਜਾਵੇਗੀ। ਮਿਸਾਲ ਦੇ ਤੌਰ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਵੇਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵਾਲੀਬਾਲ ਲੋਕ ਬੱਚੇ ਜ਼ਿਆਦਾ ਖੇਡਦੇ ਨੇ, ਤਾਂ ਪਿਛਲੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਹੀ ਸਤਾਸੀ ਵਾਲੀਬਾਲ ਕੋਰਟਸ ਜਿਹੜੇ ਨੇ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤਿਆਰ ਕੀਤੇ ਗਏ ਨੇ ਤਾਂ ਕਿ ਉੱਥੇ ਨੌਜਵਾਨਾਂ ਨੂੰ ਵਾਲੀਬਾਲ ਦੇ ਵਿੱਚ ਖੇਡਾਂ ਦੇ ਵਿੱਚ ਭਾਗ ਲੈਣ ਲਈ ਉਤਸ਼ਾਹਿਤ ਕੀਤਾ ਜਾਵੇਗਾ। ਅਸੀਂ ਇਸੇ ਤਰੀਕੇ ਨਾਲ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ, ਕਿਤੇ ਫੁੱਟਬਾਲ ਹੈ, ਕਿਤੇ ਹਾਕੀ ਹੈ, ਕਿਤੇ ਕੋਈ ਹੋਰ ਖੇਡ ਹੈ, ਮੁੱਕੇਬਾਜ਼ੀ ਹੈ, ਉਹ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਰੁਝਾਨ ਹੈ, ਉਸੇ ਤਰੀਕੇ ਨਾਲ ਉਸ ਉਸ ਜ਼ਿਲ੍ਹੇ ਦੇ ਵਿੱਚ ਉਹਨਾਂ ਖੇਡਾਂ ਦਾ ਇਨਫਰਾਸਟਰਕਚਰ ਤਿਆਰ ਕੀਤਾ ਜਾਵੇਗਾ ਤਾਂ ਕਿ ਨੌਜਵਾਨ ਵੱਡੀ ਪੱਧਰ ਤੇ ਖੇਡਾਂ ਦੇ ਵੱਲ ਉਤਸ਼ਾਹਿਤ ਹੋਣ। ਹੁਣ ਇਸ ਤੋਂ ਬਾਅਦ ਇੱਕ ਹੋਰ ਉਹਨਾਂ ਵੱਲੋਂ ਗੱਲ ਕਹੀ ਗਈ ਹੈ ਕਿ ਨਸ਼ਿਆਂ ਦੀ ਮਰਦਮਸ਼ੁਮਾਰੀ ਕੀਤੀ ਜਾਵੇਗੀ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਇਹ ਪਤਾ ਲਗਾਇਆ ਜਾ ਸਕੇ ਕਿ ਕਿਸ ਤਰੀਕੇ ਦਾ ਨਸ਼ਾ ਜ਼ਿਆਦਾ ਪ੍ਰੈਵਲੈਂਟ ਹੈ, ਕਿਹੜੇ ਨੌਜਵਾਨ, ਕਿਹੜੇ ਵਰਗ ਦੇ ਨੌਜਵਾਨ ਕਿਸ ਤਰੀਕੇ ਦੇ ਨਸ਼ੇ ਦੇ ਵਿੱਚ ਗ੍ਰਸਤ ਨੇ, ਉਹ ਨਸ਼ੇ ਦੀ ਦਲਦਲ ਦੇ ਵਿੱਚ ਡੁੱਬੇ ਹੋਏ ਨੇ। ਹਰ ਘਰ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਘਰ ਤੋਂ ਇਹ ਪੁੱਛਿਆ ਜਾਵੇਗਾ ਤਾਂ ਕਿ ਇੱਕ ਖਰੜਾ ਤਿਆਰ ਕੀਤਾ ਜਾ ਸਕੇ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਿੱਡਾ ਵੱਡਾ ਅਸਰ ਹੈ ਉਹ ਪੈ ਚੁੱਕਿਆ ਹੈ। ਹੁਣ ਇਹਦੇ ਲਈ ਮਰਦਮਸ਼ੁਮਾਰੀ ਕਰਨ ਦੀ ਲੋੜ ਹੈ ਜਾਂ ਨਹੀਂ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪੀਜੀਆਈ ਵੱਲੋਂ ਇੱਕ ਸਟੱਡੀ ਰਿਲੀਜ਼ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਦਸਾਂ ਦੇ ਵਿੱਚੋਂ ਲਗਭਗ ਸੱਤ ਜਿਹੜੇ ਲੋਕ ਨੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ੇ ਦੇ ਵਿੱਚ ਲਿਪਤ ਨੇ, ਜੁੜੇ ਹੋਏ ਨੇ। ਇਸੇ ਰਿਪੋਰਟ ਨੂੰ ਰਾਹੁਲ ਗਾਂਧੀ ਨੇ ਇੱਕ ਚੋਣ ਰੈਲੀ ਦੇ ਵਿੱਚ ਜਨਤਕ ਤੌਰ ਤੇ ਕਿਹਾ ਗਿਆ ਸੀ ਜਾਂ ਬਿਆਨ ਦੇ ਦਿੱਤੇ ਗਏ ਸੀ, ਜਿਸ ਤੋਂ ਬਾਅਦ ਬਹੁਤ ਵੱਡਾ ਰੌਲਾ ਪਿਆ ਸੀ। ਇਹ ਕਿਹਾ ਗਿਆ ਸੀ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਕਿਹਾ ਜਾ ਰਿਹਾ ਹੈ ਕਿ ਜੀ ਲਗਭਗ ਸਾਰੇ ਨੌਜਵਾਨ ਹੀ ਨਸ਼ਿਆਂ ਨਾਲ ਜੁੜੇ ਹੋਏ ਨੇ। ਖੈਰ, ਇਹਦੇ ਲਈ ਸਰਵੇ ਕਰਨ ਦੀ ਜਾਂ ਰਿਪੋਰਟ ਪਬਲਿਸ਼ ਕਰਨ ਦੀ ਲੋੜ ਨਹੀਂ ਹੈ। ਜਿਸ ਤਰੀਕੇ ਨਾਲ ਹਰ ਰੋਜ਼ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ ਨੇ, ਹਰ ਰੋਜ਼ ਆਪਾਂ ਇਹ ਖਬਰਾਂ ਪੜ੍ਹਦੇ ਹਾਂ ਕਿ ਜੀ ਫਲਾਣੇ ਪਿੰਡ ਦੇ ਵਿੱਚ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋ ਗਈ, ਨੌਜਵਾਨ ਦੀ ਜਾਨ ਚਲੀ ਗਈ, ਜਾਂ ਜਿੰਨੇ ਡੀ ਐਡਿਕਸ਼ਨ ਸੈਂਟਰ ਪੰਜਾਬ ਦੇ ਵਿੱਚ ਖੁੱਲ੍ਹ ਚੁੱਕੇ ਨੇ ਤੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਨੇ, ਉਸ ਤੋਂ ਹੀ ਨਸ਼ਾ ਕਿੱਡੀ ਵੱਡੀ ਸਮੱਸਿਆ ਬਣ ਚੁੱਕਿਆ ਹੈ ਪੰਜਾਬ ਲਈ, ਉਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਹੁਣ ਸਰਵੇਖਣ ਕਰਕੇ ਜਾਂ ਮਰਦਮਸ਼ੁਮਾਰੀ ਕਰਕੇ ਉਹਦਾ ਕੀ ਹੱਲ ਕੱਢਿਆ ਜਾਏਗਾ, ਜਾਂ ਸਰਕਾਰ ਕੋਈ ਸਾਇੰਟੀਫਿਕ ਤਰੀਕੇ ਨਾਲ ਹਰ ਘਰ ਨੂੰ ਟਾਰਗੇਟ ਕਰਨਾ ਚਾਹੁੰਦੀ ਹੈ ਕਿ ਕਿਹੜਾ ਵਰਗ ਕਿਸ ਤਰੀਕੇ ਨਾਲ ਕਿਹੜੇ ਨਸ਼ੇ ਨਾਲ ਜੁੜਿਆ ਹੋਇਆ ਹੈ, ਤਾਂ ਕਿ ਉਸ ਤਰੀਕੇ ਨਾਲ ਉਸ ਵਰਗ ਦੇ ਵਿੱਚ ਉਸ ਨਸ਼ੇ ਦਾ ਇਲਾਜ ਕੀਤਾ ਜਾ ਸਕੇ। ਇਹ ਤਾਂ ਆਉਣ ਵਾਲਾ ਵਕਤ ਦੱਸੇਗਾ ਕਿ ਮਰਦਮਸ਼ੁਮਾਰੀ ਕਿੰਨੇ ਸਮੇਂ 'ਚ ਹੁੰਦੀ ਹੈ, ਕਦੋਂ ਉਹ ਕੰਪਾਈਲ ਹੁੰਦਾ ਹੈ, ਕਦੋਂ ਉਹਦੇ ਰਿਜ਼ਲਟ ਜਿਹੜੇ ਨੇ ਉਹ ਨਤੀਜੇ ਲੋਕਾਂ ਸਾਹਮਣੇ ਆਉਣਗੇ, ਜਾਂ ਸਰਕਾਰ ਉਹਨਾਂ ਨਤੀਜਿਆਂ ਦੇ ਕਦੋਂ ਕੰਮ ਕਰਨਾ ਸ਼ੁਰੂ ਕਰਦੀ ਹੈ। ਲੇਕਿਨ ਇਸ ਦਾ ਐਲਾਨ ਜ਼ਰੂਰ ਕਰ ਦਿੱਤਾ ਗਿਆ ਹੈ। ਵਿਰੋਧੀ ਧਿਰਾਂ ਵੱਲੋਂ ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ, ਉਹ ਮੁੱਖ ਮੰਤਰੀ ਨੂੰ ਹੀ ਇਸ ਮਰਦਮਸ਼ੁਮਾਰੀ ਦੇ ਬਹਾਨੇ ਘੇਰਿਆ ਜਾ ਰਿਹਾ। ਇਹ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵਿਧਾਇਕਾਂ ਦਾ ਤੋਂ ਹੀ ਸਰਵੇਖਣ ਸ਼ੁਰੂ ਕਰਾਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕੌਣ ਜਿਹੜਾ ਹੈ ਨਸ਼ੇ ਦੇ ਵਿੱਚ ਲਿਪਤ ਹੈ। ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕੱਲ੍ਹ ਤੋਂ ਹੀ ਹੋ ਰਹੀਆਂ ਨੇ ਜਦੋਂ ਦੀ ਇਹ ਘੋਸ਼ਣਾ ਕੀਤੀ ਗਈ। ਇੱਕ ਹੋਰ ਵੱਡੀ ਘੋਸ਼ਣਾ ਜੋ ਬਜਟ ਦੇ ਵਿੱਚ ਹੋਈ ਹੈ, ਉਹ ਹੈ ਕਿ ਹਰ ਅਸੈਂਬਲੀ ਸੈਗਮੈਂਟ, ਹਰ vidhansabha ਹਲਕੇ ਦੇ ਲਈ ਪੰਜ ਪੰਜ ਕਰੋੜ ਰੁਪਏ ਸਰਕਾਰ ਜਾਰੀ ਕਰੇਗੀ। ਜਿਸ ਤਰੀਕੇ ਨਾਲ ਐਮਪੀ ਲੈਡ ਫੰਡ ਹੁੰਦੇ ਨੇ, ਉਸੇ ਤਰਜ਼ ਦੇ ਉੱਤੇ ਹਰ ਹਲਕੇ ਦੇ ਲਈ ਪੰਜ ਪੰਜ ਕਰੋੜ ਰੁਪਏ ਵਿਕਾਸ ਕਾਰਜਾਂ ਲਈ ਜਾਰੀ ਕੀਤੇ ਜਾਣਗੇ। ਇਹ ਡੀਸੀਆਂ ਕੋਲ ਇਸ ਦਾ ਪੂਰਾ ਪ੍ਰਬੰਧਨ ਹੋਏਗਾ, ਲੇਕਿਨ ਪੈਸੇ ਖਰਚ ਜਿਹੜੇ ਨੇ ਉਹ ਐਮਐਲਏਆਂ ਦੀ ਸਿਫਾਰਿਸ਼ ਤੇ ਕੀਤੇ ਜਾਣਗੇ। ਜਿੱਥੇ ਜਿੱਥੇ ਐਮਐਲਏ ਸਿਫਾਰਿਸ਼ ਕਰਨਗੇ, ਉੱਥੇ ਉੱਥੇ ਉਹਨਾਂ ਉਹਨਾਂ ਪੈਸਾ ਖਰਚ ਕੀਤਾ ਜਾਏਗਾ, ਲੇਕਿਨ ਹਿਸਾਬ ਕਿਤਾਬ ਜੋ ਸੈਂਕਸ਼ਨਿੰਗ ਹੈ ਉਹ ਡੀਸੀ ਦੇ ਕੋਲੇ ਹੋਏਗੀ। ਸੋ ਇਸ ਤਰੀਕੇ ਨਾਲ ਇਹਨਾਂ ਫੰਡਾਂ ਦਾ ਵਰਤੋਂ ਕੀਤੀ ਜਾਏਗੀ। ਇਸ ਨੂੰ ਖੈਰ ਕਾਫੀ ਵੱਡੇ ਪੱਧਰ ਤੇ ਸਲਾਹਿਆ ਜਾ ਰਿਹਾ ਹੈ, ਸ਼ਲਾਘਾ ਕੀਤੀ ਜਾ ਰਹੀ ਹੈ, ਤਾਂ ਕਿ ਕਿਉਂਕਿ ਬਾਰ-ਬਾਰ ਐਮਐਲਏਆਂ ਵੱਲੋਂ ਇਹੀ ਖਦਸ਼ਾ ਪ੍ਰਗਟ ਕੀਤਾ ਜਾਂਦਾ ਸੀ ਕਿ ਉਹਨਾਂ ਕੋਲ ਕੋਈ ਪਾਵਰਾਂ ਨਹੀਂ ਹੈ, ਉਹਨਾਂ ਕੋਲ ਕੋਈ ਫੰਡ ਨਹੀਂ ਨੇ, ਉਹ ਆਪਣੇ ਹਲਕੇ ਦੇ ਵਿੱਚ ਵਿਕਾਸ ਕਾਰਜ ਕਰਵਾ ਨਹੀਂ ਸਕਦੇ, ਇਸ ਕਰਕੇ ਲੋਕ ਉਹਨਾਂ ਤੋਂ ਕਾਫੀ ਨਾਰਾਜ਼ ਨੇ ਜਾਂ ਉਹਨਾਂ ਕੋਲ ਲੋਕਾਂ ਨੂੰ ਦੱਸਣ ਦੇ ਲਈ ਕੁਛ ਨਹੀਂ ਹੈ ਕਿ ਅਸੀਂ ਇਸ ਹਲਕੇ ਵਾਸਤੇ ਕੀ ਕੀਤਾ, ਇਹਦੀ ਤਰੱਕੀ ਦੇ ਲਈ ਅਸੀਂ ਕੀ ਕੰਮ ਕੀਤਾ। ਸੋ ਇਹ ਫੰਡ ਜੇ ਸਾਲ ਦੇ ਵਿੱਚ ਉਹਨਾਂ ਨੂੰ ਪੰਜ ਕਰੋੜ ਦਾ ਮਿਲ ਜਾਂਦਾ ਹੈ ਤਾਂ ਉਹ ਆਪਣੇ ਹਲਕੇ ਦੇ ਲੋਕਾਂ ਨੂੰ ਕੁਛ ਨਾ ਕੁਛ ਦਿਖਾਉਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਣਗੇ ਕਿ ਅਸੀਂ ਹਲਕੇ ਦੇ ਵਿਕਾਸ ਲਈ ਜਾਂ ਹਲਕੇ ਦੀ ਤਰੱਕੀ ਦੇ ਲਈ ਫਲਾਣੇ ਫਲਾਣੇ ਕੰਮ ਕੀਤੇ ਨੇ, ਇੰਨਾ ਪੈਸਾ ਸਾਡੇ ਵੱਲੋਂ ਖਰਚਿਆ ਗਿਆ ਹੈ। ਉਹ ਲੋਕਾਂ ਨੂੰ ਮੂੰਹ ਦਿਖਾਉਣ ਦੇ ਕਾਬਲ ਜ਼ਰੂਰ ਹੋ ਜਾਣਗੇ। ਹੋਰ ਵੱਡੀਆਂ ਵੱਡੇ ਵੀ ਐਲਾਨ ਕੀਤੇ ਗਏ ਨੇ। ਹੈਲਥ ਕਵਰ ਜਿਹੜਾ ਹੈ, ਸਿਹਤ ਦੇ ਉੱਪਰ ਹਰ ਘਰ ਪੰਜ ਲੱਖ ਦੀ ਬਜਾਏ ਰਾਸ਼ੀ ਨੂੰ ਵਧਾ ਕੇ ਦਸ ਲੱਖ ਰੁਪਏ ਕਰ ਦਿੱਤਾ ਗਿਆ ਹੈ ਤਾਂ ਕਿ ਇਲਾਜ ਦੇ ਲਈ ਸੁਵਿਧਾ ਹੋਵੇ। ਹੁਣ ਉਹ ਵੀ ਕਾਰਡ ਬਣਨਗੇ, ਕਿਉਂ ਬਣਨਗੇ? ਆਧਾਰ ਕਾਰਡ ਦਿਖਾ ਕੇ ਹੀ ਇਲਾਜ ਕਿਉਂ ਨਹੀਂ ਹੋ ਜਾਂਦਾ ਜਦੋਂ ਤੁਸੀਂ ਸਾਰਿਆਂ ਫੈਮਲੀਜ਼ ਨੂੰ ਕਵਰ ਕਰ ਲਿਆ ਹੈ? ਇਹ ਕਹਿਤਾ ਹੈ ਕਿ ਕੋਈ ਕਿਸੇ ਤਰੀਕੇ ਦੀ ਬੰਦਿਸ਼ ਨਹੀਂ ਹੈ, ਕੋਈ ਸੀਮਾ ਨਹੀਂ ਤੈਅ ਕੀਤੀ ਗਈ ਹੈ, ਕੋਈ ਵਰਗ ਨਹੀਂ ਤੈਅ ਕੀਤਾ ਗਿਆ ਹੈ ਕਿ ਕਿਹਨੂੰ ਮੁਫਤ ਇਲਾਜ ਮਿਲਣਾ ਹੈ। ਹਰ ਘਰ ਦੇ ਲਈ ਸਾਲ ਦਾ ਦਸ ਲੱਖ ਦਾ ਇਲਾਜ ਮੁਫਤ ਹੈ, ਤਾਂ ਫਿਰ ਵੱਖਰੇ ਕਾਰਡ ਬਣਾਉਣ ਦੀ ਜਾਂ ਉਹਦੇ ਲਈ ਟਾਈਮ ਲੈਣ ਦੀ ਲੋੜ ਕਿਉਂ ਹੈ? ਇਹ ਤਾਂ ਕੱਲ੍ਹ ਤੋਂ ਹੀ ਸ਼ੁਰੂ ਹੋ ਜਾਣਾ ਚਾਹੀਦਾ ਹੈ ਕਿ ਤੁਸੀਂ ਆਪਣਾ ਆਧਾਰ ਕਾਰਡ ਦਿਖਾਓ ਤਾਂ ਕਿ ਪੰਜਾਬ ਦੇ ਬਾਸ਼ਿੰਦੇ ਹੋ ਇਹ ਪ੍ਰੂਵ ਹੋ ਸਕੇ ਤੇ ਇਲਾਜ ਤੁਹਾਡਾ ਮੁਫਤ ਹੋਣਾ ਚਾਹੀਦਾ ਹੈ। ਉਹਦੇ ਲਈ ਵੱਖਰੇ ਕੋਈ ਕਾਰਡ ਜਾਂ ਕੋਈ ਸਿਸਟਮ ਬਣਾਉਣ ਦੀ ਲੋੜ ਨਹੀਂ ਹੋ ਜਾਣੀ ਹੈ ਚਾਹੀਦੀ। ਲੇਕਿਨ ਇੰਪਲੀਮੈਂਟ ਕਿਵੇਂ ਹੁੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗ ਜਾਏਗਾ। ਲੇਕਿਨ ਫਿਲਹਾਲ ਜੋ ਮੋਟੀਆਂ-ਮੋਟੀਆਂ ਗੱਲਾਂ ਨੇ ਬਜਟ ਦੇ ਵਿੱਚ, ਉਹ ਇਹ ਹੀ ਨੇ, ਐਂਟਰੀਆਂ ਤੁਹਾਨੂੰ ਦੱਸੀਆਂ ਨੇ ਕਿ ਪੈਸਾ ਆਉਣਾ ਕਿੱਥੇ ਹੈ ਤੇ ਜਾਣਾ ਕਿੱਥੇ ਹੈ। ਉਹਦੇ ਵਿੱਚ ਵਿਕਾਸ ਕਾਰਜਾਂ ਤੇ ਖਰਚ ਕਰਨ ਦੇ ਲਈ ਬਹੁਤਾ ਸਰਕਾਰ ਕੋਲ ਪੈਸਾ ਬਚਦਾ ਨਹੀਂ ਹੈ, ਕਿਉਂਕਿ ਪਹਿਲਾਂ ਤੋਂ ਹੀ ਜਿਹੜੇ ਨਿਰਧਾਰਤ ਖਰਚੇ ਨੇ, ਚਾਹੇ ਉਹ ਤਨਖਾਹਾਂ ਨੇ, ਪੈਨਸ਼ਨਾਂ ਨੇ ਜਾਂ ਕਰਜ਼ਾ ਵਾਪਸੀ ਹੈ ਤੇ ਜਾਂ ਫਿਰ ਜਿਹੜੀਆਂ ਮੁਫਤ ਦੀਆਂ ਸਹੂਲਤਾਂ ਆਲਰੇਡੀ ਚੱਲ ਰਹੀਆਂ ਨੇ, ਉਸ ਦੇ ਉੱਤੇ ਹੀ ਮੋਟਾ-ਮੋਟਾ ਪੈਸਾ ਖਰਚ ਹੋ ਜਾਏਗਾ। ਕਰਜ਼ਾ ਲਗਾਤਾਰ ਵੱਧ ਰਿਹਾ ਹੈ, ਹਰ ਸਾਲ ਜਿਹੜਾ ਪੰਜਾਬ ਕਰਜ਼ਾ ਲੈਂਦਾ ਹੈ, ਉਹਦੀ ਸੀਮਾ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਇਹ ਗਿਣਤੀ ਜਿਹੜੀ ਹੈ ਦੋ ਲੱਖ ਚੁਹੱਤਰ ਹਜ਼ਾਰ ਕਰੋੜ ਤੋਂ ਹੋਈ ਸੀ, ਚਾਰ ਲੱਖ ਕਰੋੜ ਨੂੰ ਪਾਰ ਕਰ ਜਾਏਗੀ। ਹਜੇ ਸਰਕਾਰ ਦੇ ਤਿੰਨ ਸਾਲ ਹੀ ਪੂਰੇ ਹੋਏ ਨੇ, ਦੋ ਸਾਲ ਆਉਣ ਵਾਲੇ ਬਾਕੀ ਨੇ। ਹਜੇ ਤੱਕ ਇਹ ਕਰਜ਼ਾ, ਇਸ ਤੋਂ ਛੁਟਕਾਰਾ ਕਿਵੇਂ ਮਿਲੇਗਾ ਜਾਂ ਇਹ ਘਟਾਇਆ ਕਿਵੇਂ ਜਾਵੇਗਾ, ਉਹਦੀ ਕੋਈ ਵੀ ਸਕੀਮ ਜਾਂ ਉਹਦੇ ਲਈ ਕੋਈ ਵੀ ਵੱਡਾ ਹੁਲਾਰਾ ਜਿਹੜਾ ਹੈ, ਹੰਭਲਾ ਸਰਕਾਰ ਨਹੀਂ ਕਰ ਸਕੀ, ਨਾ ਹੀ ਕੋਈ ਇਸ ਤਰੀਕੇ ਦਾ ਆਈਡੀਆ ਪੈਦਾ ਕਰ ਸਕੀ ਹੈ, ਨਾ ਹੀ ਇਸ ਤਰੀਕੇ ਨਾਲ ਕਮਾਈ ਨੂੰ ਵਧਾਉਣ ਦੇ ਵਿੱਚ ਕਾਮਯਾਬ ਹੋ ਸਕੀ ਹੈ ਕਿ ਜਿਹਦੇ ਨਾਲ ਇਹ ਕਰਜ਼ਾ ਕਿਸੇ ਵੀ ਤਰੀਕੇ ਨਾਲ ਘੱਟ ਕੀਤਾ ਜਾ ਸਕੇ। ਨਾ ਹੀ ਕੋਈ ਵਿਸ਼ੇਸ਼ ਪੈਕੇਜ ਕੇਂਦਰ ਸਰਕਾਰ ਤੋਂ ਇਹ ਸਰਕਾਰ ਲੈ ਕੇ ਆਉਣ ਦੇ ਵਿੱਚ ਕਾਮਯਾਬ ਹੋਈ ਹੈ। ਕੇਂਦਰ ਸਰਕਾਰ ਨਾਲ ਤਾਂ ਵੈਸੇ ਹੀ ਛੱਤੀ ਦਾ ਅੰਕੜਾ ਜਿਹੜਾ ਹੈ ਪੰਜਾਬ ਸਰਕਾਰ ਦਾ ਚੱਲ ਰਿਹਾ ਹੈ। ਜਿਹੜੇ ਫੰਡ ਡਿਊ ਨੇ, ਪਹਿਲਾਂ ਹੀ ਪੰਜਾਬ ਨੂੰ ਮਿਲ ਜਾਣੇ ਚਾਹੀਦੇ ਨੇ, ਉਸ ਦੇ ਉੱਪਰ ਵੀ ਕੇਂਦਰ ਸਰਕਾਰ ਵੱਲੋਂ ਰੋਕ ਲਾਈ ਗਈ ਹੈ, ਉਹ ਜਾਰੀ ਨਹੀਂ ਕੀਤੇ ਜਾ ਰਹੇ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੋਇਆ ਹੈ। ਸੋ ਉਹ ਲੜਾਈਆਂ ਕੇਂਦਰ ਨਾਲ ਪਹਿਲਾਂ ਹੀ ਚੱਲ ਰਹੀਆਂ ਨੇ, ਜਿਸ ਦੇ ਕਰਕੇ ਕੋਈ ਉਮੀਦ ਨਹੀਂ ਹੈ ਕਿ ਕੇਂਦਰ ਵੱਲੋਂ ਕੋਈ ਵਿੱਤੀ ਸਹਾਇਤਾ ਮਿਲੇਗੀ ਜਿਸ ਨਾਲ ਇਹ ਕਰਜ਼ੇ ਦਾ ਬੋਝ ਕੁਝ ਘਟ ਸਕੇ। ਸੂਬਾ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਨਹੀਂ ਕੀਤੇ ਜਾ ਰਹੇ ਜਿਨ੍ਹਾਂ ਨਾਲ ਕੋਈ ਕਮਾਈ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਸਰਕਾਰ ਦੀ ਵੱਧ ਸਕੇ। ਜਿਵੇਂ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਮਾਈਨਿੰਗ ਦੇ ਵਿੱਚੋਂ ਹਜ਼ਾਰਾਂ ਕਰੋੜ ਰੁਪਏ ਸਰਕਾਰ ਕਮਾ ਲਏਗੀ, ਉਸ ਦੇ ਵਿੱਚ ਵੀ ਸਰਕਾਰ ਸਫਲ ਹੁੰਦੀ ਕਿਸੇ ਪਾਸੇ ਦਿਖਾਈ ਨਹੀਂ ਦਿੱਤੀ ਹੈ। ਸੋ ਆਰਥਿਕ ਸਥਿਤੀ ਸੂਬੇ ਦੀ ਡਾਵਾਂਡੋਲ ਹੈ, ਉਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਆਉਣ ਵਾਲੇ ਵਿੱਤੀ ਸਾਲ ਦੇ ਵਿੱਚ ਵੀ ਇਹ ਕੋਈ ਬਹੁਤੀ ਬਿਹਤਰ ਹੋ ਜਾਵੇਗੀ, ਇਸ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਜਿਵੇਂ ਕਿ ਹੋਰ ਸੁਵਿਧਾਵਾਂ ਦੀ ਗੱਲ ਸੀ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਹਰ ਮਹੀਨੇ ਮਿਲੇਗਾ, ਉਸ ਦੀ ਘੋਸ਼ਣਾ ਇਸ ਬਜਟ ਵਿੱਚ ਕਰ ਦਿੱਤੀ ਜਾਵੇਗੀ, ਉਹ ਵੀ ਨਹੀਂ ਹੋਇਆ ਕਿਉਂਕਿ ਸੂਬਾ ਸਰਕਾਰ ਕੋਲ ਪੈਸੇ ਦੀ ਲਗਾਤਾਰ ਕਮੀ ਚੱਲਦੀ ਆ ਰਹੀ ਹੈ। ਕਰਜ਼ਾ ਲੈ ਕੇ ਹੀ ਕਰਜ਼ਾ ਮੋੜਿਆ ਜਾ ਰਿਹਾ ਹੈ। ਸੋ ਹੋਰ ਸਹੂਲਤਾਂ ਕਿੱਥੋਂ ਦੇਵੇ, ਉਹਦੇ ਲਈ ਪੈਸਾ ਕਿੱਥੋਂ ਆਵੇਗਾ, ਇਹ ਬਹੁਤ ਵੱਡਾ ਸਵਾਲ ਸਰਕਾਰ ਦੇ ਸਾਹਮਣੇ ਖੜ੍ਹਾ ਹੈ। ਸੋ ਲੇਖਾ ਜੋਖਾ ਬਜਟ ਦਾ ਤੁਹਾਡੇ ਸਾਹਮਣੇ ਹੈ, ਕਿੰਨੇ ਨੰਬਰ ਦੇਣੇ ਨੇ ਇਹ ਤੁਸੀਂ ਆਪ ਫੈਸਲਾ ਕਰੋ। ਲੇਕਿਨ ਕੋਈ ਬਹੁਤਾ ਜ਼ਿਆਦਾ ਕੁਛ ਕਰਨ ਦੇ ਲਈ ਸਰਕਾਰ ਕੋਲੇ ਉਹ ਵਸੀਲੇ ਨਹੀਂ ਹੈ, ਉਹ ਰਿਸੋਰਸਿਸ ਨਹੀਂ ਹੈ। ਜਦੋਂ ਤੱਕ ਇਸ ਕਰਜ਼ੇ ਦੇ ਉੱਤੇ ਕਾਬੂ ਨਹੀਂ ਪਾਇਆ ਜਾਂਦਾ, ਉਦੋਂ ਤੱਕ ਕੋਈ ਹੋਰ ਕਿਸੇ ਵੀ ਕਿਸਮ ਦੀ ਤਰੱਕੀ ਕਰਨਾ, ਖੇਤੀ ਨੂੰ ਉਤਸ਼ਾਹਿਤ ਕਰਨਾ, ਫਸਲਾਂ ਦੇ ਵਿੱਚ ਬਦਲਾਅ ਲਿਆਉਣਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਡਿਵਰਸੀਫਿਕੇਸ਼ਨ ਦੀਆਂ ਗੱਲਾਂ ਆਪਾਂ ਕਰਦੇ ਹਾਂ ਜਾਂ ਸੋਚਦੇ ਹਾਂ, ਜਾਂ ਖੇਤੀ ਦੇ ਨਾਲ ਮਿਲਦੇ ਜੁਲਦੇ ਉਦਯੋਗ ਪੈਦਾ ਕਰਨੇ, ਉਸ ਤਰ੍ਹਾਂ ਦੀ ਇੰਡਸਟਰੀ ਨੂੰ ਲੈ ਕੇ ਆਉਣਾ, ਫੂਡ ਪ੍ਰੋਸੈਸਿੰਗ ਨੂੰ ਉਤਸ਼ਾਹਿਤ ਕਰਨਾ, ਉਹ ਸਾਰੀਆਂ ਚੀਜ਼ਾਂ ਸੁਪਨੇ ਹੀ ਬਣ ਕੇ ਰਹਿਣਗੀਆਂ ਜਦੋਂ ਤੱਕ ਉਹਨਾਂ ਦੇ ਲਈ ਜਿਹੜਾ ਲੋੜੀਂਦਾ ਪੈਸਾ ਹੈ ਉਸ ਦਾ ਜੁਗਾੜ ਕਿਤੋਂ ਨਹੀਂ ਕਰ ਲਿਆ ਜਾਂਦਾ। ਉਦੋਂ ਤੱਕ ਅਸੀਂ ਇਹ ਆਪਣੀ ਵਿਸ਼ ਲਿਸਟ ਦੇ ਵਿੱਚ ਹੀ ਰੱਖ ਸਕਦੇ ਹਾਂ, ਉਮੀਦ ਹੀ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੇ ਕੰਮ ਹੋਏਗਾ। ਸੋ ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।